ਕਿਸੇ ਮੇਰੇ ਵੀਰ ਭੈਣ ਭਰਾ ਨੂੰ ਸਿਰ ਦੇ ਵਿੱਚ ਦਰਦ ਹੈ ਜਾਂ ਜਾੜਾਂ ਦੇ ਵਿੱਚ ਦਰਦ ਹੈ ਤਾਂ ਸ਼ਰਤੀਆ ਇਲਾਜ ਹੈ, ਦੇਸੀ ਨੁਸਖਿਆਂ ਦੇ ਨਾਲ ਬਾਈ ਜੀ ਹੋਰੀ ਕਰਦੇ, ਵੈਦ ਬਾਈ ਪਾਲ। ਇਹ ਜਿਹੜਾ ਤੁਸੀਂ ਦੱਸਿਆ ਹੈ ਜਾੜ ਦਾ ਤੇ ਸਿਰ ਦਰਦ ਦਾ, ਇਹਦਾ ਸ਼ਰਤੀਆ ਇਲਾਜ ਹੈ ਜੀ?
ਹਾਂਜੀ ਬਾਈ ਜੀ। ਹਾਂਜੀ, ਪੱਕਾ ਸ਼ਰਤੀਆ ਇਲਾਜ ਆ ਵੀਰੇ।
ਅੱਛਾ ਜੀ।
ਜਾੜ ਕਿੰਨੀ ਏ ਦੁਖਦੀ ਆ, ਉਰੇ ਆ ਜੇ ਮੇਰੇ ਲਵੇ, ਕੋਈ ਵੀ ਪੈਸਾ ਨਹੀਂ।
ਹਾਂਜੀ। ਹਾਂਜੀ।
ਇੱਕ ਵਾਰ ਫੰਬਾ ਪਾਵਾਂਗੇ ਆਪਾਂ ਦਵਾਈ ਦਾ, 5 ਮਿੰਟਾਂ ਤੋਂ ਪਹਿਲਾਂ ਜਾੜ ਹਟ ਜੂਗੀ।
ਅੱਛਾ ਜੀ। ਠੀਕ ਹੈ ਜੀ।
ਪੱਕੇ ਤੌਰ ਤੇ, ਐ ਨਹੀਂ ਵੀ ਉਦੋਂ ਹੀ ਹਟੂਗੀ, ਪੱਕੇ ਤੌਰ ਤੇ ਹੀ ਹਟ ਜੂਗੀ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕੋਈ ਸੀਸੀ ਮੰਗਵਾਊਗਾ ਤਾਂ ਉਹਦੀ 400 ਰੁਪਏ ਕੀਮਤ ਆ।
ਹਾਂਜੀ। ਠੀਕ ਹੈ ਜੀ।
400 ਰੁਪਏ ਲੱਗੂਗਾ ਸੀਸੀ ਦਾ। ਜੇ ਉਰੇ ਪਵਾ ਕੇ ਲੈ ਜੂ ਮੈਥੋਂ, ਉਹ ਫਰੀ ਆ ਵੀਰੇ।
ਹਾਂਜੀ। ਠੀਕ ਹੈ ਜੀ।
ਅੱਛਾ ਜੀ, ਸਿਰ ਇੱਕ ਤਾਂ ਆਮ ਦੁਖਦਾ ਹੁੰਦਾ, ਇੱਕ ਡਾਕਟਰ ਇਹਨੂੰ ਜਿਹਨੂੰ ਕਹਿੰਦੇ ਨੇ ਮਾਈਗ੍ਰੇਨ।
ਹਾਂਜੀ। ਹਾਂਜੀ।
ਮਾਈਗ੍ਰੇਨ ਆ, ਉਹਦਾ ਆਪਣੇ ਲਵੇ ਪੱਕਾ ਹੱਲ ਆ। ਇੱਥੇ ਪੁੜਪੜੀ ਦੇ ਵਿੱਚ ਦਰਦ ਉੱਠਦਾ, ਅੱਖ 'ਚ ਜਾਂਦਾ, ਪਿੱਛੇ ਗਿੱਚੀ 'ਚ ਜਾਂਦਾ ਤੇ ਸਿਰ 'ਚ ਜਾਂਦਾ।
ਹਾਂਜੀ। ਠੀਕ ਹੈ ਜੀ।
ਨਾ ਲਾਈਟ ਝੱਲੇ, ਨਾ ਬੋਲ ਝੱਲੇ, ਕੁਛ ਨਹੀਂ ਝੱਲਦਾ ਤੂੰ।
ਠੀਕ ਹੈ ਜੀ।
ਇੱਕ ਵਾਰੀ ਆ ਜੇ ਰਾਮਗੜ੍ਹ ਸੰਧੂਆ, ਜ਼ਿਲ੍ਹਾ ਸੰਗਰੂਰ, ਮੁੜ ਕੇ ਕਦੇ ਦਰਦ ਨਹੀਂ ਹੋਊਗਾ। ਆਉਣਾ ਉਦੋਂ ਆ ਜਦੋਂ ਫਸਟ ਦਰਦ ਹੁੰਦਾ ਹੋਵੇ, ਉਹਦੇ ਦਵਾਈ ਨਾ ਮਰੀਜ਼ ਦੀ ਕੋਈ ਲਈ ਹੋਵੇ, ਪੱਕੀ ਹੱਲ ਆ ਉਸ ਦਿਨ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਫੋਨ ਕਰਕੇ ਆਉਣਾ ਬਾਈ।
ਠੀਕ ਹੈ। ਕਿੰਨੇ ਵਜੇ ਤੱਕ ਆਪਾਂ ਲਾਸਟ ਆਪਾਂ ਦਵਾਈ ਦੇ ਸਕਦੇ?
ਆਪਾਂ ਬਈ ਸਵੇਰੇ 7 ਵਜੇ ਤੋਂ ਲਾ ਕੇ ਸ਼ਾਮ ਦੇ 7 ਵਜੇ ਤੱਕ, ਉਦੋਂ ਬਾਅਦ ਉਹ ਲਾਵਾਂਗੇ ਦਵਾਈ, ਲੱਗਦੀ ਨਹੀਂ ਹੈਗੀ ਫਿਰ ਬਾਅਦ ਦੇ ਵਿੱਚ, ਹਨੇਰੇ 'ਚ ਨਹੀਂ ਲੱਗਦੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਲਓ ਵੀ ਸੱਜਣੋ, ਨੰਬਰ ਸਕਰੀਨ ਤੇ, ਜੇ ਕਿਸੇ ਮੇਰੇ ਵੀਰ ਭਰਾ ਨੂੰ ਇਹ ਤਕਲੀਫ ਹੈ ਤਾਂ ਵੈਦ ਜੀ ਨਾਲ ਗੱਲਬਾਤ ਕਰ ਸਕਦੇ ਹੋ। ਧੰਨਵਾਦ।